ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ ਗਿਆ, ਦੇਖੋ।
ਸਭ ਤੋਂ ਵੱਧ ਤੁਹਾਡੀ ਕੋਠੀ ਨੂੰ ਇੰਟੀਰੀਅਰ ਜਚਾਉਂਦਾ।
ਇਹ ਕਲਮਾਂ ਦੇ ਤਾਂ ਮਾਸਟਰ ਨੇ, ਦੇਖੋ। ਆਪਾਂ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤਿੰਨ ਕਾਰੀਗਰ ਖੜੇ ਨੇ, ਚੋਟੀ ਦੇ ਕਾਰੀਗਰ ਨੇ। ਘੱਟ ਬਜਟ ਦੇ ਵਿੱਚ ਕੋਠੀ ਤਿਆਰ ਕਰਨੀ ਹੈ, ਵਧੀਆ ਮਟੀਰੀਅਲ ਲਾਉਣਾ ਹੈ।
ਤੁਹਾਨੂੰ ਕੈਨੇਡੀਅਨ ਲੁੱਕ ਦੇ ਵਿੱਚ ਕੋਠੀ ਚਾਹੀਦੀ ਹੈ ਜਾਂ ਤੁਹਾਨੂੰ ਕਲਾਸਿਕਲ ਲੁੱਕ ਦੇ ਵਿੱਚ ਪਿੰਡਾਂ ਵਾਲੀ ਲੁੱਕ ਚਾਹੀਦੀ? ਲਓ ਜੀ, ਵਿਊ ਕਰੋ ਚੈੱਕ।
ਵਿਊ ਦੇਖੋ ਜੀ ਤੁਸੀਂ ਸਾਰਾ।
ਬਹੁਤ ਹੀ ਘੱਟ ਬਜਟ ਦੇ ਵਿੱਚ ਬਹੁਤ ਹੀ ਸੋਹਣੀ ਕੋਠੀ ਤਿਆਰ ਹੋਈ ਹੈ, ਬਾਈ ਹੋਰਾਂ ਨੇ ਤਿਆਰ ਕੀਤੀ ਹੈ ਤੇ ਇਹਦਾ
ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ ਗਿਆ, ਦੇਖੋ ਹਰ ਇੱਕ ਚੀਜ਼।
ਇਹ ਘੱਟ ਬਜਟ ਵਿੱਚ ਲੱਗੀ ਹੋਈ ਹੈ ਜੀ। ਜੇ ਆਪਾਂ ਇਹ ਪੌੜੀ ਸਟੀਲ 'ਚ ਵੀ ਬਣਵਾਈਏ ਨਾ ਜੀ, ਸਟੀਲ ਦੀ ਵੱਧ ਰੁਪਈਆ 'ਚ ਜਾਂਦੀ ਹੈ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਸਾਰਾ
ਲਓ ਜੀ, ਕਰੋ ਚੈੱਕ, ਕਿੰਨਾ ਸੋਹਣਾ ਕੰਮ, ਕਿੰਨੇ ਸੋਹਣੇ ਤਰੀਕੇ ਦੇ ਨਾਲ ਬਣਿਆ। ਸਭ ਤੋਂ ਵੱਧ ਤੁਹਾਡੀ ਕੋਠੀ ਨੂੰ ਇੰਟੀਰੀਅਰ ਜਚਾਉਂਦਾ। ਜਦੋਂ ਤੁਹਾਡਾ ਇੰਟੀਰੀਅਰ ਵਧੀਆ, ਤੁਹਾਡੇ ਕਾਰੀਗਰ ਵਧੀਆ ਨੇ, ਤੁਹਾਡੇ ਕੰਮ ਕਰਨ ਵਾਲੇ ਮੈਂਬਰ ਨੇ ਜਿਹੜੇ ਤੁਹਾਡਾ ਸਾਥ ਦਿੰਦੇ ਨੇ ਵਧੀਆ ਤਰੀਕੇ ਨਾਲ, ਤੁਸੀਂ ਵਧੀਆ ਉਹਨਾਂ ਦਾ ਜਿਹੜਾ ਪੈਸਾ ਸਹੀ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਦਿੰਦੇ ਹੋ ਟਾਈਮ ਸਿਰ, ਉਹਨਾਂ ਦਾ ਪੈਸਾ, ਉਹਨਾਂ ਦੀ ਮਿਹਨਤ ਦਾ ਪੈਸਾ ਉਹਨਾਂ ਕੋਲ ਜਾਂਦਾ ਨਾ, ਤਾਂ ਕੰਮ ਵੀ ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਵਧੀਆ ਹੁੰਦੇ ਨੇ।
ਖਾਸੀਅਤ ਆ ਵੀਰ ਦੀ, ਇਹ ਕਲਮਾਂ ਦੇ ਤਾਂ ਮਾਸਟਰ ਨੇ। ਦੇਖੋ ਇੱਥੇ ਵੀ ਕਲਮ ਲਾਈ ਹੈ, ਕਲਮ ਦੇ ਨਾਲ ਇਹਨਾਂ ਨੇ ਰੇਸ਼ਾ ਇਕੱਲੀ ਇਕੱਲੀ ਚੀਜ਼ ਦਾ ਮਿਲਾਇਆ। ਤੇ ਵੀਰ ਆਹ ਚੀਜ਼ ਕਲਮ ਹੁੰਦਾ, ਸਮਾਂ ਵੀ ਬਹੁਤ ਲੱਗਦਾ ਇਹ ਚੀਜ਼ਾਂ ਤੇ ਨਾ।
ਟਾਈਮ ਲੱਗਦਾ ਜੀ।
ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਵੀ ਹਾਂ, ਮਤਲਬ ਵੀਰ ਦਾ ਵੀ ਹੌਸਲਾ ਵਧੇ ਹਨਾ। ਕਈ ਵਾਰ ਨੈਗੇਟਿਵ ਕਮੈਂਟ ਕਰਦੇ ਆ, ਤੁਸੀਂ ਕਮੈਂਟ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਉਹਨਾਂ ਨਾਲ ਕੰਮ ਕਰਿਆ ਇਹਨਾਂ ਨੇ ਸਾਰਾ A to Z। ਆਹ ਦੇਖੋ ਸੀਲਿੰਗ ਨਹੀਂ ਤੁਸੀਂ ਦੇਖੋ। ਆਓ ਤੁਹਾਨੂੰ ਲੈ ਚੱਲਦੇ ਹਾਂ ਕਿਚਨ ਦੇ ਵਿੱਚ। ਤੇ ਸਤਿਗੁਰ ਜੀ, ਤੁਹਾਨੂੰ ਕਿਚਨ ਬਹੁਤ ਪਸੰਦ ਆਈ ਹੈ ਨਾ? ਆ ਜਾਓ, ਦੱਸੋ ਮੈਨੂੰ ਮਾੜਾ ਜਿਹਾ ਵੀ ਤੁਹਾਨੂੰ ਕਿਹੜੀ।
ਕਿਚਨ ਛੋਟ ਮਤਲਬ ਬਜਟ ਦੇ ਵਿੱਚ ਵੀ ਹੈ, ਕਿਚਨ ਬਜਟ ਦੇ ਵਿੱਚ ਵੀ ਹੈ ਤੇ ਫੈਸਿਲਿਟੀ ਵੀ ਸਾਰੀ ਹੈ, ਹਨਾ।
ਆ ਜਾਓ। ਹਾਂ ਵੀਰ, ਉਹਨਾਂ ਨੇ ਪੂਰੇ ਵਧੀਆ ਤਰੀਕੇ ਨਾਲ ਕਿਚਨ ਨੂੰ ਉਹ ਕਰਿਆ।
ਕਿਚਨ ਦੇ ਵਿੱਚ ਆਪਾਂ ਨੂੰ ਉਨੀਆਂ ਹੀ ਆਈਟਮਾਂ ਲਾਉਣੀਆਂ ਚਾਹੀਦੀਆਂ ਨੇ, ਉਨੀ ਕੁ ਜਗ੍ਹਾ ਹੀ ਘੇਰਨੀ ਚਾਹੀਦੀ ਜਿੰਨੀ ਕੁ ਆਪਾਂ ਵਰਤ ਸਕਦੇ ਹੋ ਜੀ।
ਤੁਸੀਂ ਇਹ ਦੇਖੋ ਕਿਚਨ ਸਾਰੀ ਇਹਨਾਂ ਨੇ ਹੈਂਡਲ ਤਿਆਰ ਕਰੀ।
ਮੈਂ ਤਾਂ ਉਹੀ ਦੇਖ ਰਿਹਾ ਜੀ ਬਾਈ, ਕਿਤੇ ਵੀ ਮੈਨੂੰ ਹੈਂਡਲ ਨਹੀਂ ਮਿਲਿਆ, ਹਨਾ।
ਹੂੰ
ਬਹੁਤ ਸੋਹਣਾ ਘੱਟ ਬਜਟ ਦੇ ਵਿੱਚ ਜਿਹੜਾ ਆਪਣਾ ਸਿਸਟਮ ਉਹ ਤਿਆਰ ਹੋਇਆ।
ਕਿਚਨ ਦਾ ਬਜਟ ਵੀ ਬਹੁਤ ਘੱਟ ਹੋਊਗਾ ਨਾ।
ਹਾਂਜੀ, ਇਹ ਸਾਰੀ ਕੋਠੀ ਤੇ 32 ਲੱਖ ਰੁਪਇਆ ਲੱਗਿਆ ਹੋਇਆ ਜੀ।
ਟੋਟਲੀ ਸਿਰਫ 32,000, 32 ਲੱਖ।
ਹਾਂਜੀ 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 ਹਾਂਜੀ, 32 ਲੱਖ ਰੁਪਇਆ ਜੀ।
ਓਕੇ।
ਤੇ ਲੱਕੜ ਦੇ ਕੰਮ ਤੇ 12 12.5 ਲੱਖ ਰੁਪਇਆ ਤਕਰੀਬਨ ਖਰਚਾ ਆਇਆ ਹੋਇਆ ਜੀ, ਵਿੱਚੇ ਪੇਂਟ।
ਤੇ ਤੁਹਾਡੀ ਲੇਬਰ?
ਵਿੱਚ ਸਾਡੀ ਲੇਬਰ 3 ਲੱਖ ਰੁਪਇਆ ਲੇਬਰ ਹੋਈ ਜੀ।
ਨਹੀਂ, ਪੇਂਟ ਪਲੱਸ ਤੁਹਾਡੀ ਲੇਬਰ
ਹਾਂਜੀ, ਵਿੱਚ ਹੀ ਸਾਰਾ ਇੰਟੀਰੀਅਰ ਦਾ।
ਪਲੱਸ ਮਟੀਰੀਅਲ
ਹਾਂਜੀ ਹਾਂਜੀ, ਸਾਰਾ ਜਿੰਨਾ ਵੀ ਤੁਸੀਂ ਦੇਖਦੇ ਹੋ,
ਅੱਛਾ, ਫਿਰ ਤਾਂ ਬਹੁਤ ਘੱਟ ਬਜਟ ਤਿਆਰ।
12।
ਬਹੁਤ ਬਜਟ ਘੱਟ ਹੈ ਜੀ।
ਬਾਕੀ ਪੇਂਟ ਜਿਹੜਾ ਨੈਮਲ ਹੋਇਆ, ਪਰ ਲੱਗਦਾ ਨਹੀਂ ਯਾਰ ਬਾਈ, ਬਹੁਤ ਘੈਂਟ ਚੀਜ਼ ਤਿਆਰ ਕਰੀ ਹੈ।
ਹਾਂਜੀ ਹਾਂਜੀ, ਪੇਂਟ ਪੇਂਟ ਐਨੈਮਲ ਹੋਇਆ ਜੀ, ਪਰ ਮਤਲਬ ਕਾਰੀਗਰ ਵਧੀਆ ਸੀਗੇ ਜੀ।
ਜੇ ਸਹੀ ਮਾਇਨੇ 'ਚ ਮਤਲਬ ਕਿ ਮੰਨ ਲਓ ਅਸੀਂ ਕੰਮ ਕਰਾਉਣਾ ਹੋਵੇ ਨਾ, ਸਿੰਪਲ ਛੋਟੀ ਜਿਹੀ ਗੱਲ ਆ, ਤਾਂ ਸਾਨੂੰ ਇਹ ਲੱਗੂ ਵੀ ਇਹ ਬਹੁਤ ਮਹਿੰਗਾ ਕੰਮ ਹੋਇਆ ਹੋਇਆ।
ਹਾਂਜੀ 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 ਹਾਂਜੀ, ਬਹੁਤ ਮਹਿੰਗਾ ਜੀ। ਜਿਵੇਂ ਹੁਣ ਇਹ ਇੱਕ ਗੇਟ ਦੇਖ ਰਹੇ ਹੋ ਤੁਸੀਂ,
ਹਾਂਜੀ ਹਾਂਜੀ।
ਇਹਦੀ ਕੋਸਟ ਲਗਭਗ 12,000 ਰੁਪਏ ਆਈ ਹੋਈ ਹੈ ਜੀ।
ਇੱਕ ਗੇਟ ਦੀ।
ਹਾਂ, ਇੱਕ ਗੇਟ।
ਓਕੇ। ਤੇ ਹੋਰ ਵੀ ਦੇਖਿਆ ਜਿਵੇਂ ਆਹ ਜੋੜ ਪਏ ਹੋਏ ਨੇ ਇਹਨਾਂ ਦੇ ਵਿੱਚ, ਆਹ ਪੁਆਇੰਟ ਮਿਲਾਏ ਹੋਏ ਨੇ ਤੁਸੀਂ ਨੇ, ਮਤਲਬ ਕਿ ਵੀ ਸਿਰੇ ਨੂੰ ਸਿਰਾ, ਖੂੰਜੇ ਨੂੰ ਖੂੰਜਾ ਮਿਲਾਇਆ ਹੋਇਆ।
ਹਾਂਜੀ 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 ਹਾਂਜੀ, ਖੁੰਝੇ ਨੂੰ ਖੁੰਝਾ ਜੀ। ਬਹੁਤ ਮਿਸਤਰੀ ਇੱਥੇ ਫੱਟੀ ਪਾਉਂਦੇ ਨੇ ਜੀ, ਪਰ ਉਹਦੇ ਨਾਲ ਲੁੱਕ ਨਹੀਂ ਆਉਂਦੀ ਜੀ।
ਹਾਂ,
ਇਹ ਹੁਣ ਆ ਦੇਖੋ, ਕਲਮ ਕਾਠ ਹੀ ਬਣਦੀ ਹੈ ਜੀ।
ਓਕੇ ਜੀ, ਓਕੇ ਜੀ, ਸਮਝ ਗਿਆ ਤੁਹਾਨੂੰ।
ਹਾਂ,
ਤੁਸੀਂ ਜਿਹੜਾ ਕੰਮ ਕੀਤਾ ਲੱਕੜ ਦਾ ਸਾਰਾ ਤੁਸੀਂ ਤਿੰਨਾਂ ਭਰਾਵਾਂ ਨੇ ਮਿਲ ਕੇ ਕੀਤਾ?
ਹਾਂਜੀ ਹਾਂਜੀ, ਇਹ ਪ੍ਰਦੀਪ ਬਾਈ ਦੀ ਕੋਠੀ ਹੈ ਜੀ, ਫੌਜੀ ਵੀਰ ਹੈ ਜੀ ਆਪਣਾ। ਸਾਰਾ ਇੰਟੀਰੀਅਰ ਉਹਨਾਂ ਨੇ ਆਪ ਹੀ ਬਸ ਲਗਭਗ ਤਿਆਰ ਕਰਿਆ ਤੇ ਦੋਨਾਂ ਜਣਿਆਂ ਨੇ ਆਪਣੇ ਮੇਲ ਜੋਲ ਕਰਿਆ।
ਡਿਜ਼ਾਈਨਿੰਗ ਵੀ ਉਹਨਾਂ ਦੀ ਆਪਦੀ?
ਹਾਂ, ਹਾਂ, ਹਾਂ।
ਜਾਂ ਡਿਜ਼ਾਈਨਿੰਗ ਤੁਹਾਨੂੰ ਮਿਲੀ ਕਿਤੋਂ?
ਡਿਜ਼ਾਈਨਿੰਗ ਨਾ ਨਾ, ਬਸ ਆਪ ਹੀ ਰਾਏ ਕਰਕੇ ਹੀ ਦੋਨੇ ਭਾਈ।
ਓਕੇ।
ਹਾਂਜੀ ਹਾਂਜੀ।
ਇੱਕ ਚੀਜ਼ ਹੋਰ ਦਿਖਾਉਣਾ ਆ, ਆਹ ਵੀਡੀਓ ਤੋਂ ਸਭ ਤੋਂ ਜ਼ਿਆਦਾ ਚਰਚਾ ਹੋ ਰਹੀ ਹੈ। ਚਰਚਾ ਦਾ ਵਿਸ਼ਾ ਵੀ ਹੈਗੀ ਹੈ ਤੇ ਕੰਟਰੋਵਰਸੀ ਵੀ ਨੇ ਇਹਦੇ 'ਚ। ਆਹ ਦੇਖੋ, ਕਲਮਾਂ ਦੇਖੋ, ਕੱਲੀ ਕੱਲੀ ਚੀਜ਼ ਦਾ ਰੇਸ਼ਾ ਦੇਖੋ ਮਿਲਾਇਆ ਹੋਇਆ, ਦੇਖੋ ਵੀ ਨਾਲੇ ਕੰਮ ਦਾ ਇਹ ਹੈਗੇ ਬੈਂਚ। ਬਹੁਤ ਵਧੀਆ ਤਰੀਕੇ ਨਾਲ ਕੰਮ।
ਜਿਹੜਾ ਰੇਸ਼ਾ ਇਹਦੇ ਵਿੱਚ ਤੁਸੀਂ ਜਦ ਇੱਥੋਂ ਰੇਸ਼ਾ ਦੇਖਦੇ ਹੋ ਤਾਂ ਇੱਥੋਂ ਆ ਕੇ ਬੈਂਡ ਇਸੇ ਤਰੀਕੇ ਕੰਪਲੀਟ ਨੀਚੇ ਤੱਕ ਹੋਇਆ।
ਇਹਨਾਂ ਚੀਜ਼ਾਂ ਤੇ ਮਿਹਨਤ ਲੱਗਦੀ ਹੈ। ਤੁਸੀਂ ਆਪਦਾ ਜਿਹੜਾ ਫਰਜ਼ ਵਧੀਆ ਨਿਭਾਇਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਰ ਦਾ ਹੌਸਲਾ ਵਧਾਇਆ ਕਰੋ। ਬਹੁਤ ਸੋਹਣਾ ਕੰਮ ਕਰਿਆ।
ਜਿਵੇਂ ਹੁਣ ਆਹ ਇੰਟੀਰੀਅਰ ਆ ਗਿਆ, ਇੰਟੀਰੀਅਰ ਪਾਰਟ ਇਹ ਵੀ ਵਿੱਚ ਆਉਂਦੇ ਨੇ?
ਹਾਂਜੀ, ਵਿੱਚ ਹੈ ਜੀ, ਇਹ ਸਾਰਾ ਕੁਝ ਵਿੱਚ ਹੈ ਜੀ।
ਬੈੱਡ ਹੋ ਗਏ?
ਹਾਂਜੀ, ਬੈੱਡ ਹੋ ਗਏ ਜੀ।
ਕਿਉਂਕਿ ਉਹ ਤਾਂ ਚਲੋ ਲੱਕੜ ਦਾ ਆ ਗਿਆ।
ਸਾਰਾ A to Z ਜੀ।
A to Z ਕੰਮ
ਆ ਪੌੜੀ ਆ ਗਈ ਜੀ ਵਿੱਚ, ਪੌੜੀਆਂ ਦੇ ਥੱਲੇ ਆ ਗਿਆ ਜੀ, ਉਹ ਪੌੜੀਆਂ ਦੇ ਨਾਲ ਇੰਟੀਰੀਅਰ ਜੋ ਵੀ ਹੈਗਾ ਜੀ।
ਮਤਲਬ ਇਹਨਾਂ ਨੇ 12 ਲੱਖ ਰੁਪਇਆ ਇੰਟੀਰੀਅਰ ਦਾ ਅੱਡ ਕੱਢਤਾ, ਹਾਂਜੀ, ਉਸ ਤੋਂ ਇਲਾਵਾ ਅਲੱਗ ਲੱਗਿਆ 20 ਲੱਖ ਰੁਪਏ ਦੇ ਵਿੱਚ।
ਟੋਟਲ 32 ਲੱਖ?
ਹਾਂਜੀ ਹਾਂ।
ਵਿੱਚ ਹੀ ਤੁਹਾਡੀ ਲੱਕੜ ਦਾ ਹੋ ਗਿਆ, ਵਿੱਚ ਹੀ ਟਾਈਲਾਂ ਦਾ ਹੋ ਗਿਆ, ਸਾਰਾ ਟੋਟਲ ਕੁੱਲ ਮਿਲਾ ਕੇ 32 ਲੱਖ।
ਹਾਂ, 32 ਲੱਖ ਰੁਪਏ।
ਬਹੁਤ ਘੱਟ।
ਕਹਿੰਦੇ ਬਣ ਜਾਈਏ ਉਸਤਾਦ ਜੀ ਭਾਵੇਂ, ਤਾਂ ਵੀ ਸਿੱਖਦੇ ਰਹੀਏ। ਤੇ ਇਹ ਵੀਰ ਦੇ ਵੀ ਪਹਿਲਾਂ ਉਸਤਾਦ ਹੋਣਗੇ ਜਿਹੜੇ ਇਦਾਂ ਦਾ ਕੰਮ ਕਰਦੇ ਹੋਣਗੇ, ਇੰਨਾ ਟੌਪ ਦਾ ਕੰਮ ਆ। ਤੇ ਵੀਰੇ ਐਂ ਦੱਸੋ, ਤੁਸੀਂ ਇਹ ਕੰਮ ਸਿੱਖੇ ਕਿਹਨਾਂ ਤੋਂ?
ਇਹ ਕੰਮ ਜੀ ਅਸੀਂ ਪਿੰਡ ਪਾਤੜਾਂ ਸ਼ਹਿਰ ਹੈ ਜੀ।
ਹਾਂਜੀ ਹਾਂਜੀ।
ਉੱਥੇ ਮੇਰੇ ਭੂਆ ਜੀ ਨੇ, ਮਤਲਬ ਮੇਰੇ ਫੁੱਫੜ ਜੀ ਤੋਂ ਕੰਮ ਸਿੱਖਿਆ ਜੀ ਮੈਂ, ਗੁਰਜੀਵਨ ਸਿੰਘ ਜੀ।
ਠੀਕ ਹੈ ਜੀ।
ਠੇਕੇਦਾਰ ਗੁਰਜੀਵਨ ਸਿੰਘ ਜੀ, ਪਿਆਰ ਨਾਲ ਉਹਨਾਂ ਨੂੰ ਰੋਡਾ ਮਿਸਤਰੀ ਵੀ ਕਹਿੰਦੇ ਨੇ।
ਹਾਂ, ਰੋਡਾ ਮਿਸਤਰੀ ਕਹਿੰਦੇ, ਠੀਕ ਹੈ ਜੀ।
ਹਾਂਜੀ, ਹਾਂਜੀ।
ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਸਾਰਾ ਮਤਲਬ ਕਲਾ ਉਹਨਾਂ ਦੀ ਹੈ ਜੀ ਇਹ।
ਸਾਰਾ ਸ਼੍ਰੇਅ ਮਤਲਬ ਉਹਨਾਂ ਨੂੰ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਨਹੀਂ, ਸਹੀ ਗੱਲ ਹੈ ਜੀ, ਬਹੁਤ ਵਧੀਆ ਵੀਰੇ।
ਹਾਂਜੀ।
ਤੇ ਕਿੰਨੇ ਟਾਈਮ ਦੇ ਵਿੱਚ ਤੁਸੀਂ ਇਹ ਸਾਰਾ ਪ੍ਰੋਸੈਸ ਸਿੱਖਿਆ ਤੁਸੀਂ?
ਇਹ ਜੀ 5 ਤੋਂ 6 ਸਾਲ ਜੀ।
5 ਤੋਂ 6 ਸਾਲ ਲੱਗਦੇ ਨੇ?
ਹਾਂਜੀ।
ਅੱਜ ਕੱਲ੍ਹ ਦੇ ਨਵੇਂ ਕਾਰੀਗਰ 6 ਮਹੀਨੇ, ਸਾਲ ਲਾ ਕੇ ਕਹਿੰਦੇ ਨੇ ਅਸੀਂ ਕਾਰੀਗਰ ਬਣ ਗਏ, ਹਨਾ?
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲੇ ਤਿੰਨ ਕਾਰੀਗਰ ਖੜੇ ਨੇ, ਚੋਟੀ ਦੇ ਕਾਰੀਗਰ ਨੇ ਇਸ ਟਾਈਮ। ਤੇ ਜਿਹੜੇ ਕੰਮ ਨੂੰ ਵੀ ਹੱਥ ਪਾ ਲੈਂਦੇ, ਬਸ ਇਹ ਬੱਲੇ ਬੱਲੇ ਕਰਾ ਦਿੰਦੇ ਨੇ। ਤੇ ਜੇ ਕੰਮ ਤੁਸੀਂ ਕਿਸੇ ਵੀਰ ਨੇ ਵੀ ਕੰਮ ਕਰਾਉਣਾ ਆਪਦੇ ਘਰੇ, ਕੋਠੀ ਦਾ ਕੰਮ ਕਰਾਉਣਾ, ਇੰਟੀਰੀਅਰ ਦਾ ਕੰਮ ਕਰਾਉਣਾ, ਤਾਂ ਪਹਿਲੀ ਗੱਲ ਮਿਸਤਰੀ ਦਾ ਐਕਸਪੀਰੀਅੰਸ ਚੈੱਕ ਕਰਿਆ ਕਰੋ ਵੀ ਕਿੰਨੇ ਕੁ ਟਾਈਮ ਉਹਨਾਂ ਨੂੰ ਕੰਮ ਕਰਦੇ ਨੂੰ ਹੋ ਗਿਆ, ਫਿਰ ਤੁਸੀਂ ਅੱਗੇ ਫੈਸਲਾ ਲਿਆ ਕਰੋ, ਉਹਨਾਂ ਦੇ ਕੰਮ ਕਾਰ ਦੇਖਿਆ ਕਰੋ। ਹੁਣ ਆਹ ਵੀਰਾਂ ਦੇ ਕੰਮਾਂ ਨੂੰ ਦੇਖ ਦੇਖ ਕੇ ਇਹਨਾਂ ਕੋਲੇ ਕੰਮ ਹੀ ਨਹੀਂ ਖਤਮ ਹੋ ਰਹੇ। ਤੇ ਆਪਾਂ ਅੱਜ ਇੱਕ ਗੱਲ ਦਾ ਜ਼ਿਕਰ ਕਰਿਆ ਸੀਗਾ ਸਟਾਰਟਿੰਗ ਦੇ ਵਿੱਚ, ਤੇ ਉਹਦੇ ਵਿੱਚ ਆਪਾਂ ਇਹ ਗੱਲ ਕਰੀ ਸੀ ਵੀ ਇਹ ਵੀਰਾਂ ਦਾ ਕੰਮ ਇੰਨਾ ਟੌਪ ਦਾ, ਤਿੰਨੇ ਭਰਾਵਾਂ ਦਾ, 2-2 ਸਾਲ ਬੁਕਿੰਗ ਦੇ ਵਿੱਚ ਕੰਮ ਰਹਿੰਦਾ ਇਹਨਾਂ ਦਾ। ਤੇ ਜੇ ਤੁਸੀਂ ਵੀ ਕਿਸੇ ਨੇ ਕੰਮ ਕਰਵਾਉਣਾ ਆਪਦਾ ਲੱਕੜ ਦਾ, ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਕੰਮ ਕਰਦੇ ਨੇ ਵੀਰ, ਤੇ ਨੰਬਰ ਸਕਰੀਨ ਤੇ ਚਲਾ ਦਾਂਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, ਇਨਫੋਰਮੇਟਿਵ ਲੱਗਦੀ ਆ, ਤਾਂ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।